ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਛੋਲਿਆਂ ਦੀ, ਮਤਲਬ ਵੀ ਚਣਿਆਂ ਦੀ ਦਾਲ ਬਣਾਵਾਂਗੇ। ਛੋਲਿਆਂ ਦੀ ਦਾਲ ਹੈ ਆਪਣੀ ਦਲੀ ਹੋਈ ਹੈ, ਤੇ ਇਹ ਆਪਾਂ ਨਾ ਦੋ ਘੰਟੇ ਪਹਿਲਾਂ ਭਿਉਂਤੀ ਸੀਗੀ ਤੇ ਪਾਣੀ ਆਪਾਂ ਇਹਦਾ ਕੱਢਤਾ, ਤੇ ਆਪਾਂ ਨੂੰ ਜਿੰਨੀ ਜ਼ਰੂਰਤ ਹੈ ਮੈਂ ਓਨੀ ਲੈ ਲਈ ਹੈ। ਤੇ ਫੁੱਲ ਗਈ ਜ਼ਿਆਦਾ, ਛੋਟੀ ਜਿਹੀ ਕੌਲੀ ਲਈ ਸੀ ਤੇ ਬਹੁਤ ਜ਼ਿਆਦਾ ਫੁੱਲ ਗਈ ਇਹ। ਤੇ ਇੱਧਰ ਆਪਾਂ ਲਾਵਾਂਗੇ ਹਰੀਆਂ ਮਿਰਚਾਂ ਤੇ ਇੱਧਰ ਲਾਵਾਂਗੇ ਟਮਾਟਰ, ਤੇ ਨਾ ਆਪਾਂ ਪਾਈਏ ਪਿਆਜ਼, ਨਾ ਪਾਈਏ ਲਸਣ, ਤੇ ਆਪਣੀ ਨਾ ਚਣਿਆਂ ਦੀ ਦਾਲ ਮਤਲਬ ਬਹੁਤ ਹੀ ਸਵਾਦਿਸ਼ਟ ਬਣੂਗੀ। ਤੇ ਤੁਸੀਂ ਮੇਰਾ ਤਰੀਕਾ ਦੇਖਿਓ, ਤੁਹਾਡੇ ਤਰੀਕੇ ਕਿਵੇਂ ਆ ਉਵੇਂ ਦੱਸਿਓ ਤੁਸੀਂ ਮੈਨੂੰ। ਤੇ ਹੁਣ ਆਪਾਂ ਨਾ ਸਭ ਤੋਂ ਪਹਿਲਾਂ ਦਾਲ ਨੂੰ ਕੁੱਕਰ ਦੇ ਵਿੱਚ ਪਾਵਾਂਗੇ। ਹੁਣ ਦਾਲ ਨੂੰ ਨਾ ਆਪਾਂ ਕੁੱਕਰ 'ਚ ਪਾ ਦਿਆਂਗੇ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ, ਨਾਲੇ ਨਮਕ ਮਿਰਚ ਪਾ ਦਿਆਂਗੇ। ਮਿਰਚ ਨਹੀਂ ਪਾਉਂਦੇ, ਹਲਦੀ ਪਾਵਾਂਗੇ, ਇਕੱਲੀ ਹਲਦੀ ਪਾ ਦਿਆਂਗੇ। ਤੇ ਆਪਾਂ ਨਾ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ, ਥੋੜ੍ਹਾ ਜਿਹਾ ਨਮਕ ਆਪਾਂ ਨਾ ਫਿਰ ਮਸਾਲੇ ਦੇ ਵਿੱਚ ਵੀ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਸੌਂਫ ਦਾ ਫਲੇਵਰ ਨਾ ਬਹੁਤ ਹੀ ਵਧੀਆ ਆਉਂਦਾ ਇਹਦੇ ਵਿੱਚ। ਆਪਾਂ ਦੇਖੋ ਅੱਧਾ ਕੁ ਚਮਚ ਨਾ ਸੌਂਫ ਦਾ ਪਾ ਦਿਆਂਗੇ ਵਿੱਚ ਇਹਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਜਿੰਨੇ ਕੁ ਪਾਣੀ ਦੇ ਵਿੱਚ ਮਤਲਬ ਦਾਲ ਬਣ ਜੇ, ਬਾਹਲਾ ਨਾ ਪਾਇਓ, ਮਗਰੋਂ ਵੀ ਪਾਣੀ ਤਾਂ ਪੈ ਜਾਂਦਾ, ਤੇ ਪਹਿਲਾਂ ਹਿਸਾਬ ਦੇ ਨਾਲ ਹੀ ਪਾਇਓ। ਤੇ ਹੁਣ ਆਪਾਂ ਇਹਨੂੰ ਪੱਕਣ ਵਾਸਤੇ ਰੱਖ ਦਾਂਗੇ, ਤੇ ਜਦੋਂ ਇਹਦੀਆਂ ਦੋ ਵਿਸਲਾਂ ਨਿਕਲ ਗਈਆਂ ਤੇ ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। ਆਪਣੇ ਜੀ ਦੋ ਵਿਸਲਾਂ ਨਿਕਲ ਗਈਆਂ ਤੇ ਆਪਾਂ ਹੁਣ ਨਾ ਗੈਸ ਬੰਦ ਕਰ ਦਿਆਂਗੇ, ਤੇ ਪ੍ਰੈਸ਼ਰ ਆਪਣੇ ਆਪ ਨਿਕਲਦਾ ਰਹੂਗਾ, ਤੇ ਆਪਾਂ ਲਾਵਾਂਗੇ ਤੜਕਾ ਫਿਰ। ਹੁਣ ਜੀ ਆਪਾਂ ਤੜਕਾ ਲਾਉਣੇ ਆ, ਪ੍ਰੈਸ਼ਰ ਆਪਣੇ ਆਪ ਨਿਕਲਦਾ ਰਹੂਗਾ। ਤੇ ਹੁਣ ਆਪਾਂ ਪੈਨ ਰੱਖ ਲਿਆ, ਤੇ ਇਹਦੇ ਵਿੱਚ ਹੁਣ ਨਾ ਆਪਾਂ ਘਿਓ ਪਾਵਾਂਗੇ। ਆਪਾਂ ਤੜਕਾ ਲਾਵਾਂਗੇ ਘਿਓ ਦਾ, ਆਪਾਂ ਤੇਲ ਦਾ ਵੀ ਲਾ ਸਕਦੇ ਹਾਂ, ਜਿਹੜਾ ਆਪਾਂ ਰਸੋਈ 'ਚ ਕੁਕਿੰਗ ਓਇਲ ਵਰਤਦੇ ਹਾਂ ਨਾ, ਆਪਾਂ ਉਹਦਾ ਤੜਕਾ ਲਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ, ਨਾਲੇ ਪਾ ਦਿਆਂਗੇ ਆਪਾਂ ਹਿੰਗ, ਕਿਉਂਕਿ ਆਪਾਂ ਬਣਾਈ ਹੈ ਚਣਿਆਂ ਦੀ ਦਾਲ ਤੇ ਹਿੰਗ ਜ਼ਰੂਰੀ ਹੈ ਆਪਾਂ ਨੂੰ ਇਹਦੇ ਵਿੱਚ ਪਾਉਣੀ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਿਆਂਗੇ।
ਹੁਣ ਨਾਲ ਦੀ ਨਾਲ ਹੀ ਆਪਾਂ ਪਾ ਦਿਆਂਗੇ ਟਮਾਟਰ। ਗੈਸ ਥੋੜ੍ਹਾ ਜਿਹਾ ਘੱਟ ਕਰ ਲਾਂਗੇ, ਛਿੱਟੇ ਪੈਂਦੇ ਆ ਉੱਤੇ। ਤੇ ਹੁਣ ਆਪਾਂ ਨਾ ਮਸਾਲੇ ਵੀ ਇਹਦੇ ਨਾਲ ਹੀ ਪਾ ਦਿਆਂਗੇ, ਮਸਾਲੇ ਆਪਣੇ ਨਾਲ ਹੀ ਪੱਕ ਜਾਣਗੇ। ਮਸਾਲੇ ਪਾਵਾਂਗੇ ਆਪਾਂ ਨਮਕ ਹੈ, ਨਮਕ ਪਹਿਲਾਂ ਵੀ ਥੋੜ੍ਹਾ ਜਿਹਾ ਪਾਇਆ, ਅੱਧਾ ਕੁ ਚਮਚ ਹੋਣਾ, ਤੇ ਅੱਧਾ ਕੁ ਚਮਚ ਆਪਣਾ ਲਾਲ ਮਿਰਚ ਹੈ, ਆਪਾਂ ਹਰੀ ਮਿਰਚ ਪਾਈ ਕਰਕੇ ਥੋੜ੍ਹੀ ਪਾਵਾਂਗੇ। ਇੱਧਰ ਇੱਕ ਚਮਚ ਧਨੀਆ ਪਾਊਡਰ ਹੈ, ਤੇ ਹਲਦੀ ਆਪਾਂ ਪਹਿਲਾਂ ਪਾਤੀ ਸੀ। ਤੇ ਹੁਣ ਇੱਕ ਵਿੱਚ ਆਪਾਂ ਨਾ ਇਹ ਮਿਰਚ ਸਿੱਟ ਦਿਆਂਗੇ, ਕਸੂਰੀ ਮਿਰਚ, ਆਹ ਆਪਣਾ ਕਸ਼ਮੀਰੀ ਮਿਰਚ ਹੈ, ਇਹ ਪਾ ਦਿਆਂਗੇ ਵਿੱਚ ਤੋੜ ਕੇ। ਤੇ ਹੁਣ ਆਪਾਂ ਇਹਨਾਂ ਨੂੰ ਪੂਰਾ ਨਾ ਪਕਾ ਲਾਂਗੇ ਟਮਾਟਰ ਨੂੰ ਤੇ ਹਰੀਆਂ ਮਿਰਚਾਂ ਤੇ ਮਸਾਲੇ ਆਪਣੇ। ਆਪਣਾ ਨਾ ਮਸਾਲਾ ਬਹੁਤ ਵਧੀਆ ਭੁੱਜ ਗਿਆ, ਆਹ ਦੇਖੋ ਘਿਓ ਛੱਡੀ ਜਾਂਦਾ। ਤੇ ਹੁਣ ਆਪਾਂ ਇੱਧਰ ਦਾਲ ਵੇਖਦੇ ਹਾਂ, ਆਪਣਾ ਪ੍ਰੈਸ਼ਰ ਨਿਕਲ ਗਿਆ ਹੋਊਗਾ ਕੁੱਕਰ 'ਚ। ਦਾਲ ਨਾ ਆਪਣੀ ਥੋੜ੍ਹੀ ਜਿਹੀ ਕੱਚੀ ਹੈ ਤੇ ਆਪਾਂ ਨਾ ਹਜੇ ਦੋ ਵਿਸਲਾਂ ਹੋਰ ਮਰਵਾਉਣੀਆਂ, ਤੇ ਆਪਾਂ ਨੂੰ ਨਾ ਇੰਨੀ ਚਾਹੀਦੀ ਸੀਗੀ। ਤੇ ਹੁਣ ਆਪਾਂ ਨਾ ਕੁੱਕਰ ਨੂੰ ਧਰਾਂਗੇ ਗੈਸ ਤੇ, ਤੇ ਆਹ ਮਸਾਲਾ ਨਾ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੋਈ ਤਾਂ ਆਪਾਂ ਨਾ ਹੁਣ ਗਰਮ ਪਾਣੀ ਪਾਵਾਂਗੇ, ਠੰਡਾ ਨਹੀਂ ਪਾਉਂਦੇ। ਹੁਣ ਆਪਾਂ ਇਹਦੀਆਂ ਦੋ ਵਿਸਲਾਂ ਹੋਰ ਕੱਢਾਂਗੇ। ਹੁਣ ਆਪਾਂ ਨਾ ਉੱਤੇ ਢੱਕਣ ਬੰਦ ਕਰਕੇ ਤੇ ਦੋ ਵਿਸਲਾਂ ਕੱਢ ਦਿਆਂਗੇ ਇਹਦੀ। ਆਪਾਂ ਜੀ ਦੋ ਵਿਸਲਾਂ ਹੋਰ ਕਢਾਤੀਆਂ ਤੇ ਹੁਣ ਆਪਣਾ ਪ੍ਰੈਸ਼ਰ ਵੀ ਇਹਦਾ ਨਿਕਲ ਗਿਆ। ਦੇਖੋ ਦਾਲ ਦੇਖੋ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਨਾ ਬਾਹਰ ਕੱਢ ਲਾਂਗੇ ਪੈਨ ਦੇ ਵਿੱਚ। ਆਪਾਂ ਥੋੜ੍ਹਾ ਥੋੜ੍ਹਾ ਨਾ ਇਸ ਤਰ੍ਹਾਂ ਕਰਕੇ ਕੜਛੀ ਨਾਲ ਇਹਨਾਂ ਨੂੰ ਦਬਾ ਦਿਆਂਗੇ। ਤੇ ਜੇ ਤੁਸੀਂ ਦਾਲ ਘੋਟਣੀ ਨਾਲ ਘੋਟਣੀ ਆ ਤਾਂ ਉਹ ਵੀ ਘੋਟ ਸਕਦੇ ਆ, ਤੇ ਵੈਸੇ ਇਸ ਤਰ੍ਹਾਂ ਕਰਕੇ ਨਾ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਹੁਣ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਬਸ ਐਂ ਮਸਲ ਦਿਆਂਗੇ ਤੇ ਦਾਲ ਆਪਣੀ ਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਉੱਤੇ ਨਾ ਹਰਾ ਧਨੀਆ ਹੈਗਾ ਤਾਂ ਹਰਾ ਧਨੀਆ ਪਾ ਸਕਦੇ ਹਾਂ ਆਪਾਂ, ਮੇਰੇ ਕੋਲੇ ਹੈ ਨਹੀਂ, ਮੇਰੇ ਕੋਲੇ ਹੈ ਨਹੀਂ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਸੂਰੀ ਮੇਥੀ, ਇਹਦਾ ਵੀ ਫਲੇਵਰ ਨਾ ਬਹੁਤ ਹੀ ਵਧੀਆ ਆਉਂਦਾ। ਤੇ ਸਾਡੀ ਛੋਲਿਆਂ ਦੀ ਦਾਲ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।